ਕੈਦ ਦੀ ਜੰਜੀਰ ਦਾ, ਕਿ ਜੰਜੀਰ ਵਿੱਚ ਕੈਦ ਹੋ ਕੇ ਫਿਰ ਕਿਉਂ ਰੋਣਾ ਹੈ ਜੇ ਤੂੰ ਆਪਣਾ ਰਾਹ ਖੁਦ ਨਹੀਂ ਲੱਭ ਸਕਦਾ। ਸੋ ਸਾਡੇ ਪਿਤਾ ਨੇ, ਸਾਡੇ ਬਾਪ ਨੇ ਨਾ ਸਿਰਫ ਸਾਨੂੰ ਇੱਕ ਐਜੂਕੇਸ਼ਨ ਦੀ ਰੋਸ਼ਨੀ ਦਿੱਤੀ, ਸਾਡੇ ਲਈ ਰੋਸ਼ਨੀ ਦੇ ਕਿਰਨ ਬਣੇ ਬਹੁਤ।
ਮੇਰੇ ਫਾਦਰ ਇਨ ਲਾ ਸਿਰਫ ਇੱਕ ਪਰਿਵਾਰ ਦਾ ਸਹਾਰਾ ਹੀ ਨਹੀਂ ਸੀ, ਉਹ ਇੱਕ ਬਲਕਿ ਇੱਕ ਬਹੁਤ ਹੀ ਮਜ਼ਬੂਤ, ਦਲੇਰ ਤੇ ਆਤਮ ਵਿਸ਼ਵਾਸੀ ਭਰਪੂਰ ਇਨਸਾਨ ਸੀ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਕੈਲਗਰੀ ਦੇ ਵਿੱਚ ਰਾਈਟਰ ਫੋਰਮ ਜਿਹੜਾ ਇੱਕ ਪਹਿਲੋਂ ਬਣਿਆ ਸੀ, ਉਹਦੇ ਫਾਊਂਡਰ, ਜਿਸ ਦਾ ਨਾਂ ਰਾਈਟਰ ਫੋਰਮ ਦਾ ਅੱਜ ਕੱਲ੍ਹ ਕੈਲਗਰੀ ਲੇਖਕ ਸਭਾ ਤੇ ਕਲਚਰ ਐਸੋਸੀਏਸ਼ਨ ਆ, ਸ਼ੁਰੂ ਦੇ ਵਿੱਚ ਇਸ ਦਾ ਨਾਂ ਰਾਈਟਰ ਫੋਰਮ ਰੱਖਿਆ ਗਿਆ ਸੀ, ਉਹਦੇ ਫਾਊਂਡਰ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦੇ ਪਰਿਵਾਰ ਵੱਲੋਂ ਸੈਲੀਬ੍ਰੇਸ਼ਨ ਆਫ ਲਾਈਫ ਇੱਕ ਕੈਲਗਰੀ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਸ਼ਮਸ਼ੇਰ ਸਿੰਘ ਸੰਧੂ ਹੁਣਾਂ ਦੇ ਸਨੇਹੀ, ਯਾਰ ਮਿੱਤਰ, ਰਿਸ਼ਤੇਦਾਰ ਭਾਰੀ ਗਿਣਤੀ ਦੇ ਵਿੱਚ ਸ਼ਾਮਲ ਹੋਏ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਆਪਾਂ ਸਾਰੇ ਸਾਡੇ ਬਹੁਤ ਸਤਿਕਾਰਯੋਗ ਅੰਕਲ ਜੀ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਜੀ ਦੀ ਲਾਈਫ ਨੂੰ ਸੈਲੀਬ੍ਰੇਟ ਕਰਨ ਲਈ ਇਕੱਤਰ ਹੋਏ ਹਾਂ। ਜਿੰਨੇ ਵੀ ਤੁਸੀਂ ਆਏ ਹੋ, ਸਾਰੇ ਬਹੁਤ ਬਹੁਤ ਧੰਨਵਾਦ। ਮੈਂ ਸਭ ਤੋਂ ਪਹਿਲਾਂ ਇਹ ਸਮਝਦਾ ਕਿ ਇਹ ਪਿਰਤ ਜੋ ਸੰਧੂ ਪਰਿਵਾਰ ਨੇ ਪਾਈ ਹੈ ਕਿ ਲਾਈਫ ਨੂੰ ਸੈਲੀਬ੍ਰੇਟ ਕਰਨ ਦਾ ਜਿਹੜਾ ਆਹ ਤਰੀਕਾ, ਇਹ ਬਹੁਤ ਅੱਛਾ ਤੇ ਇਹ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਦੀ ਲਾਈਫ ਉਹਨਾਂ ਨੇ ਜੀਵੀ ਆ, ਉਹ ਇਸੇ ਤਰ੍ਹਾਂ ਦੀ ਲਾਈਫ ਦਾ ਸੈਲੀਬ੍ਰੇਸ਼ਨ ਉਹਨਾਂ ਵਾਸਤੇ ਹੋਣੀ ਚਾਹੀਦੀ ਸੀ। ਇਹ ਪਰਿਵਾਰ ਵੱਲੋਂ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਗਿਆ, ਇਸ ਲਈ ਸਭ ਤੋਂ ਵੱਧ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਤੇ ਅੰਕਲ ਜੀ ਦੀ ਜ਼ਿੰਦਗੀ ਵਿੱਚ ਜੇ ਮੈਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਪਹਿਲੀ ਕਿਤਾਬ ਜਿਹੜੀ ਬਣ ਸ਼ੁਆ ਤੂੰ, ਕਿਸੇ ਇਨਸਾਨ ਨੂੰ ਜੇ ਸਮਝਣਾ ਹੋਵੇ ਤਾਂ ਉਹਦੇ ਆਪਣੇ ਲਫ਼ਜ਼ਾਂ ਦੇ ਵਿੱਚੋਂ, ਉਹਦੀ ਆਪਣੀਆਂ ਲਿਖਤਾਂ ਦੇ ਵਿੱਚੋਂ ਜੇ ਸਮਝੀਏ ਤਾਂ ਉਹਦੇ ਲਈ ਇਹ ਮੇਰਾ ਖਿਆਲ ਹੈ ਇੱਕ ਬਹੁਤ ਚੰਗੀ ਟ੍ਰਿਬਿਊਟ ਬਣੇਗੀ ਜਦੋਂ ਆਪਾਂ ਉਹਨਾਂ ਦੀਆਂ ਲਿਖਤਾਂ ਵਿੱਚੋਂ ਇਹ ਦੇਖਾਂਗੇ। ਜਦੋਂ ਪਹਿਲੀ ਕਿਤਾਬ ਉਹਨਾਂ ਨੇ ਛਾਪਣੀ ਸੀ ਬਣ ਸ਼ੁਆ ਤੂੰ, ਉਸ ਤੋਂ ਪਹਿਲਾਂ ਕਾਫੀ ਚਿਰ ਪਹਿਲਾਂ, ਕਿਉਂਕਿ ਇਸ ਤੋਂ ਪਹਿਲਾਂ ਉਹ ਗਜ਼ਲ ਨਹੀਂ ਸੀ ਲਿਖਦੇ, ਘਰ ਦੇ ਵਿੱਚ ਮਾਹੌਲ ਬੜਾ ਸਾਹਿਤਿਕ ਸੀ, ਬਹੁਤ ਪੜ੍ਹਾਈ ਸੀ, ਬਹੁਤ ਕੁਛ ਉਹਨਾਂ ਨੇ ਪੜ੍ਹਿਆ ਹੋਇਆ ਸੀ, ਪਰ ਗਜ਼ਲ ਦਾ ਉਹਨਾਂ ਦੇ ਮੈਨੂੰ ਯਾਦ ਆ ਕਿ ਇੱਥੇ ਗਜ਼ਲ ਦੇ ਉਸਤਾਦ ਕਸ਼ਮੀਰਾ ਸਿੰਘ ਚਮਨ ਸਨ ਤੇ ਕਸ਼ਮੀਰਾ ਸਿੰਘ ਚਮਨ ਨੇ ਉਹਨਾਂ ਨੂੰ ਇਹ ਕਿਹਾ ਕਿ ਗਜ਼ਲ ਦੇ ਕੁਝ ਡਿਸਪਲਿਨ ਹੁੰਦੇ ਆ ਤੇ ਗਜ਼ਲ ਦੀ ਬਹਿਰ ਹੁੰਦੀ ਆ, ਤੁਸੀਂ ਉਸ ਬਹਿਰ ਤੋਂ ਬਗੈਰ ਗਜ਼ਲ ਨਹੀਂ ਲਿਖ ਸਕਦੇ।
ਈਦ ਮੁਬਾਰਕ ਮੈਂ ਕਿਸ ਨੂੰ ਆਖਾਂ, ਤੇ ਮੇਰਾ ਯਾਰ ਮੇਰੇ ਨਾਲ ਗੁੱਸੇ। ਆ ਸੱਜਣਾ ਆ ਗਲ ਲੱਗ ਮਿਲੀਏ, ਤੇ ਕਿਤੇ ਮਰ ਨਾ ਜਾਈਏ ਰੁੱਸੇ। ਪੀੜ ਤੇਰੇ ਜਾਣ ਦੀ ਕਿੱਦਾਂ ਜ਼ਰਾਂਗਾ ਮੈਂ, ਪੀੜ ਤੇਰੇ ਜਾਣ ਦੀ ਕਿੱਦਾਂ ਜ਼ਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਪੀੜ ਤੇਰੇ ਜਾਣ ਦੀ ਕਿੱਦਾਂ ਜ਼ਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਪੀੜ ਤੇਰੇ ਜਾਣ ਦੀ। ਜੇ ਰੋ ਪਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਜੇ ਰੋ ਪਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਜੇ ਨਾ ਰੋਇਆ ਤੇ ਕਹਿਣਗੇ ਬੇਗਾਨਾ ਹੋ ਗਿਆ। ਦੁਨੀਆ ਦੀ ਇਸ ਜ਼ੁਬਾਨ ਨੂੰ, ਦੁਨੀਆ ਦੀ ਇਸ ਜ਼ੁਬਾਨ ਨੂੰ ਕਿੱਦਾਂ ਜ਼ਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਪੀੜ ਤੇਰੇ ਜਾਣ ਦੀ। ਸੱਜਣਾ ਜ਼ਰਾ ਕੁ ਠਹਿਰ ਜਾ, ਸੱਜਣਾ ਜ਼ਰਾ ਕੁ ਠਹਿਰ ਜਾ, ਸਜਦਾ ਤੇ ਕਰ ਲਵਾਂ, ਅਥਰੂ ਨਾ ਕੋਈ ਵੇਖ ਲੇ, ਪਰਦਾ ਤੇ ਕਰ ਲਵਾਂ। ਦਿਲ ਦੇ ਉਕਰੇ ਛਾਲਿਆਂ ਤੇ ਪੱਥਰ ਧਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਪੀੜ ਤੇਰੇ ਜਾਣ ਦੀ ਕਿੱਦਾਂ ਜ਼ਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਪੀੜ ਤੇਰੇ ਜਾਣ ਦੀ। Thank you so much.
ਤੇ।
ਅਨਾਥ ਦਾ ਮਤਲਬ ਹੈ ਜਿਹਦਾ ਨਾਥ ਨਹੀਂ ਰਿਹਾ, ਪਰ ਜਿਸ ਇਨਸਾਨ ਨੇ ਆਪਣੇ ਪਿਓ ਕੋਲੋਂ ਪੂਰੀ ਅਕਲ ਲਈ ਹੈ, ਉਹ ਕਦੀ ਅਨਾਥ ਨਹੀਂ ਹੋ ਸਕਦਾ। ਤੇ ਮੈਂ ਇਹੀ ਚਾਹਾਂਗਾ ਕਿ ਆਪਣੇ ਮਾਂ ਪਿਓ ਦੀ ਪੂਰੀ ਇੱਜ਼ਤ ਕਰੋ। ਉਹ ਜੋ ਤੁਹਾਨੂੰ ਅੱਜ ਦੱਸਦੇ ਨੇ, ਉਹ ਉਹਨਾਂ ਦੇ ਜਾਣ ਤੋਂ ਬਾਅਦ ਤੁਹਾਡੇ ਬਹੁਤ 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 ਕੰਮ ਆਵੇ। ਤੁਹਾਡੇ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।
ਨਾ ਪੁੰਨੂ ਵਰਗੇ ਯਾਰ ਬਣਾ, ਦਿਲ ਦੇ ਬੂਹੇ ਛੋਟੇ ਜੇਕਰ, ਨਾ ਪੁੰਨੂ ਵਰਗੇ ਯਾਰ ਬਣਾ। ਊਠਾਂ ਵਾਲੇ ਸੱਜਣ ਨਾਲੇ ਤੂੰ ਸਨ ਤੂੰ ਸਨ ਅੱਖੀਆਂ ਲਾਈਆਂ ਕਿਉਂ? ਊਠਾਂ ਵਾਲੇ ਸੱਜਣ ਨਾਲੇ ਤੂੰ ਸਨ ਅੱਖੀਆਂ ਲਾਈਆਂ ਕਿਉਂ? ਮਾਣ ਬੜਾ ਸੀ ਤੈਨੂੰ ਹੁੰਦਾ ਵੱਡੀਆਂ ਵੱਡੀਆਂ ਅਕਲਾਂ ਦਾ, ਨਿਉ ਦੇ ਸੌਦੇ ਘਾਟਾ ਖਾ ਕੇ, ਨਿਉ ਦੇ ਸੌਦੇ ਘਾਟਾ ਖਾ ਕੇ ਸ਼ਕਲਾਂ ਨੇ ਮੁਰਝਾਈਆਂ ਕਿਉਂ?
ਕੈਦ ਦੀ ਜੰਜੀਰ ਦਾ, ਕਿ ਜੰਜੀਰ ਵਿੱਚ ਕੈਦ ਹੋ ਕੇ ਫਿਰ ਕਿਉਂ ਰੋਣਾ ਹੈ ਜੇ ਤੂੰ ਆਪਣਾ ਰਾਹ ਖੁਦ ਨਹੀਂ ਲੱਭ ਸਕਦਾ? ਸੋ ਸਾਡੇ ਪਿਤਾ ਨੇ, ਸਾਡੇ ਬਾਪ ਨੇ ਨਾ ਸਿਰਫ ਸਾਨੂੰ ਇੱਕ ਐਜੂਕੇਸ਼ਨ ਦੀ ਰੋਸ਼ਨੀ ਦਿੱਤੀ, ਸਾਡੇ ਲਈ ਰੋਸ਼ਨੀ ਦੇ ਕਿਰਨ ਬਣੇ ਬਹੁਤ ਸਾਰੇ ਲੋਕਾਂ ਦੇ, ਕਿਉਂਕਿ ਐਜੂਕੇਸ਼ਨ ਸੀ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਨੂੰ ਰੁਸ਼ਨਾਇਆ। ਤੇ ਮੈਨੂੰ ਉਹਨਾਂ ਦੀ ਧੀ ਹੋਣ ਤੇ ਮਾਣ ਹੈ ਔਰ ਮੈਨੂੰ ਆਪਣੇ ਭਰਾ, ਭਰਜਾਈ ਤੇ ਉਹਨਾਂ ਦੀ ਫੈਮਿਲੀ ਤੇ ਮਾਣ ਹੈ, ਆਪਣੀ ਮਾਂ ਤੇ ਮਾਣ ਹੈ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਕਿ ਅੱਜ ਅਸੀਂ ਇੱਥੇ ਤੱਕ ਪਹੁੰਚ ਸਕੇ ਹਾਂ। ਤੇ ਅਸੀਂ ਸਿਰ ਉੱਚਾ ਕਰਕੇ ਕਹਿੰਦੇ ਹਾਂ ਕਿ ਅਸੀਂ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਦੀ ਔਲਾਦ। ਬਹੁਤ ਬਹੁਤ ਸ਼ੁਕਰੀਆ।
ਤੂੰ ਤੁਰ ਗਿਆ ਦੁਨੀਆ ਤੋਂ ਦੋਸਤਾ, ਸਾਨੂੰ ਭੁੱਲਣੀ ਨਹੀਂ ਜੁਦਾਈ ਤੇਰੀ। ਰਾਈਟਰ ਫੋਰਮ ਹੈ ਤੇਰੀ ਦੇਣ ਸਾਨੂੰ, ਦਿਲੋਂ ਦੇਣ ਨਹੀਂ ਤੇਰੀ ਭਲਾਈ ਭਲਾਈ ਤੇਰੀ। ਇਸ ਚਮਨ ਦੀ ਕਰਾਂਗੇ ਬਾਗਬਾਨੀ, ਇਸ ਚਮਨ ਦੀ ਕਰਾਂਗੇ ਬਾਗਬਾਨੀ, ਉਵੇਂ ਟਹਿਕਦੀ ਜੜ ਰਹੂ ਲਗਾਈ ਤੇਰੀ। ਗਾ ਜ਼ਿੰਦਗੀ ਦੇ ਗੀਤ, ਜੋਤ ਸਾਹਸ ਦੀ ਜਗਾ, ਸੁਰ ਦੀ ਲੀਕ ਤੋਂ ਆਏ ਰੁਸ਼ਨਾਈ ਤੇਰੀ। ਇਹਨਾਂ ਸ਼ਬਦਾਂ ਤੇ ਮੈਂ ਮੈਂ ਇਸ ਸ਼ਖਸੀਅਤ ਨੂੰ ਆਪਣੇ ਸ਼ਬਦਾਂ ਦੇ ਸ਼ਰਧਾਂਜਲੀ ਦੇਣਾ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਚੱਲਿਆ ਹਾਂ, ਤੂੰ ਯਾਦ ਰੱਖੀਂ, ਕੁਝ ਮੇਰਾ ਲਿਖਿਆ, ਕੁਝ ਮੇਰੀ ਸਿੱਖਿਆ। ਭੁੱਲ ਜਾਵੀਂ, ਕੁਝ ਮੇਰਾ ਰੁੱਸਿਆ, ਕੁਝ ਮੇਰਾ ਲੜਿਆ। ਮੈਂ ਚੱਲਿਆ ਹਾਂ, ਤੂੰ ਸਾਥ ਰੱਖੀਂ, ਇੱਕ ਮੇਰੀ ਕਿਤਾਬ, ਉਹ ਅੱਖਰਾਂ ਦਾ ਹਿਸਾਬ। ਮੈਂ ਚੱਲਿਆ ਤੇ ਹਾਂ, ਤੂੰ ਸਾਂਭ ਰੱਖੀਂ ਮੇਰਾ ਬਿਨ ਬੋਲਿਆ ਪਿਆਰ, ਇਹ ਮੇਰਾ ਖੂਬਸੂਰਤ ਜਿਹਾ ਪਰਿਵਾਰ। Thank you guys.
ਸ਼ਾਨ ਦੇ ਵਿੱਚ ਮੈਂ ਸਿਰਫ ਦੋ ਲਫ਼ਜ਼ ਹੀ ਕਹਾਂਗੀ ਕਿ ਡੈਡੀ, ਮੇਰੇ ਫਾਦਰ ਇਨ ਲਾ, ਸਿਰਫ ਇੱਕ ਪਰਿਵਾਰ ਦਾ ਸਹਾਰਾ ਹੀ ਨਹੀਂ ਸੀ, ਉਹ ਇੱਕ ਬਲਕਿ ਇੱਕ ਬਹੁਤ ਹੀ ਮਜ਼ਬੂਤ, ਦਲੇਰ ਤੇ ਆਤਮ ਵਿਸ਼ਵਾਸੀ ਭਰਪੂਰ ਇਨਸਾਨ ਸੀ। ਅਸੀਂ ਕਹਿ ਸਕਦੇ ਹਾਂ ਕਿ ਉਹ ਇੱਕ ਅਲਫਾ ਹਨ ਔਰ ਸਨ alpha C, like an alpha male, ਜਿਹੜੇ ਕਿ ਇੱਕ leader, savior and a strong pillar for our family. ਸੋ ਸਾਡੇ ਕੋਲੇ ਬਹੁਤ ਹੀ ਇੰਪੋਰਟੈਂਟ ਫੈਮਿਲੀ ਫਰੈਂਡਸ ਨੇ, ਡੈਡੀ ਦੇ ਦੋਸਤ ਨੇ, ਜਿਹੜੇ ਕਿ ਉਹਨਾਂ ਦੀ ਸ਼ਾਨ ਦੇ ਵਿੱਚ ਥੋੜੇ ਜਿਹੇ ਵਰਡਸ ਕਹਿਣਗੇ। ਤੇ ਪਰ ਉਸ ਤੋਂ ਪਹਿਲਾਂ I would like to call upon Navreet to say a few words about her grandfather.
But my English tongue, or my native tongue is English, and I feel like I can't deliver what I need to say without saying it in this. So I'm sorry if you don't understand. I truly, truly am. Um, bear with me. Today we gather not only in remembrance, uh, but in reservation, or sorry, in reverence for a soul who moved through this world with depth, creativity, and a rare, quiet resilience. We gather to honor Shamsher Singh Sandhu, whose ninety-year journey was a tapestry woven from courage, love, imagination, and resilience.
ਹਰ ਘੜੀ ਹਰ ਰੰਗ ਤੈਨੂੰ ਹੀ ਫਿਰਾਂ ਮੈਂ ਟੋਲਦਾ, ਹਰ ਘੜੀ ਹਰ ਰੰਗ ਤੈਨੂੰ ਹੀ ਫਿਰਾਂ ਮੈਂ ਟੋਲਦਾ, ਛੁਪ ਰਿਹਾ ਹੈ ਯਾਰ ਕਿੱਥੇ, ਕਿਉਂ ਨਹੀਂ ਤੂੰ ਬੋਲਦਾ। ਹਰ ਘੜੀ ਹਰ ਰੰਗ ਤੈਨੂੰ ਹੀ ਫਿਰਾਂ ਮੈਂ ਟੋਲਦਾ, ਛੁਪ ਰਿਹਾ ਹੈ ਯਾਰ ਕਿੱਥੇ, ਕਿਉਂ ਨਹੀਂ ਤੂੰ ਬੋਲਦਾ। ਕਲਮ ਦੀ ਇਸ ਨੋਕ ਉੱਤੇ ਰੱਖਿਆ ਤੂੰ ਭੇਤ ਕੀ, ਹੈ ਨਿਰੰਤਰ ਵਿੱਚ ਰਵਾਨੀ ਹੱਥ ਨਹੀਂ ਡੋਲਦਾ। ਭੇਤ ਖੋਜਣ ਜੋ ਸਦਾ ਤੂੰ ਭੇਤ ਉਹਨਾਂ ਦੇ ਖੋਲਦਾ, ਵਾਰ ਦੇਵਣ ਜ਼ਿੰਦ ਨੂੰ ਵੀ ਥੌ ਜਿਨ੍ਹਾਂ ਨੂੰ ਮੇਲਦਾ।
ਪੈਰ ਨੰਗੇ ਬੇਖਮ ਰਾਸਤਾ ਆਉਂਦਾ ਤੇਰੇ ਤੀਕ ਹੈ। ਪੈਰ ਨੰਗੇ ਬੇਖਮ ਰਾਸਤਾ ਆਉਂਦਾ ਤੇਰੇ ਤੀਕ ਹੈ। ਤੇਰੀ ਯਾਦ ਹੈ ਸਹੀ ਇੱਕ ਲੀਕ ਹੈ। ਪੈਰ ਨੰਗੇ ਬੇਖਮ ਰਾਸਤਾ ਆਉਂਦਾ ਤੇਰੇ ਤੀਕ ਹੈ। ਤੇਰੀ ਯਾਦ ਹੈ ਸਤਾਉਂਦੀ, ਤੇਰੀ ਯਾਦ ਹੈ ਸਤਾਉਂਦੀ, ਸੁਲਗਦੀ ਇੱਕ ਲੀਕ ਹੈ। ਪੈਰ ਨੰਗੇ ਬੇਖਮ ਰਾਸਤਾ ਆਉਂਦਾ ਤੇਰੇ ਤੀਕ ਹੈ।
ਬੰਦਸ਼ਾਂ ਤੇ ਬੇੜੀਆਂ ਨੇ ਭਾਗ ਮੇਰੇ ਹੀ ਸਦਾ, ਬੰਦਸ਼ਾਂ ਤੇ ਬੇੜੀਆਂ ਨੇ ਭਾਗ ਮੇਰੇ ਹੀ ਸਦਾ, ਭਾਗ ਮੇਰੇ ਹੀ ਸਦਾ।
ਮੈਨੂੰ ਹਾਲੇ ਤੱਕ ਯਾਦ ਹੈ ਜਦੋਂ ਮੈਂ ਪਹਿਲੀ ਬੁਰਕੀ ਰੋਟੀ ਦੀ ਆਪੇ ਖਾਧੀ। ਤਿੰਨ ਜਾਂ ਚਾਰ ਸਾਲ ਦੀ ਸੀ। ਗੈਂਪਾ ਖੱਬੇ ਹੱਥ ਬੈਠੇ ਸੀ ਤੇ ਗੈਮਾ ਸੱਜੇ ਹੱਥ। ਉੱਥੋਂ ਸਾਰੀਆਂ ਗੱਲਾਂ ਸ਼ੁਰੂ ਸ਼ੁਰੂ ਹੋਈਆਂ। ਅਸੀਂ ਕਹਿ ਸਕਦੇ, ਅਸੀਂ ਇੱਥੇ ਬੈਠ ਕੇ ਕਹਿ ਸਕਦੇ ਕਿ ਹਾਂਜੀ, ਜਿਹੜੇ you know ਜਿਹੜੀਆਂ ਚੀਜ਼ਾਂ ਸ਼ਮਸ਼ੇਰ ਸਿੰਘ ਨੇ ਕੀਤੀਆਂ ਨੇ, ਉਹਨਾਂ ਨੇ ਖੂਬਸੂਰਤੀ ਦੇ ਨਾਲ ਕੀਤੀਆਂ ਨੇ, ਪਿਆਰ ਦੇ ਨਾਲ ਕੀਤੀਆਂ ਨੇ। ਜਿਹੜਾ ਬੂਟਾ ਉਹਨੂੰ ਪਾਣੀ ਦਿੱਤਾ ਇੱਥੇ ਆ ਕੇ, ਰਾਈਟ? ਜੋ ਕੰਮ ਉਹਨਾਂ ਨੇ ਕੀਤਾ ਸੀ, ਉਹ ਸਾਡੇ ਲਈ ਕੀਤਾ, ਕਮਿਊਨਿਟੀ ਲਈ ਕੀਤੀ ਕੀਤਾ ਹੈ, ਰਾਈਟ? ਤੇ ਉਹ ਹੁਣ ਅਸੀਂ ਸੋਚ ਸਕਦੇ ਹਾਂ ਕਿ ਚਲੇ ਤਾਂ ਗਏ, ਪਰ ਜਿਹੜੀਆਂ ਉਹਨਾਂ ਦੀਆਂ ਗੱਲਾਂ ਸਾਡੇ ਨਾਲ ਹਲੇ ਬੈਠੀਆਂ ਨੇ, ਉਹ ਦਿਲ ਨੂੰ ਲੱਗਦੀਆਂ ਨੇ। ਹੁਣ ਇੱਕ ਲਫ਼ਜ਼ ਹੈ ਸਤਿ ਸ੍ਰੀ ਅਕਾਲ। ਉਹ ਚੱਲੇ ਸੀ ਰਾਈਟਰ ਫੋਰਮ ਤੇ ਮੀਟਿੰਗ ਤੇ, ਤੇ ਮੈਨੂੰ ਮੈਂ ਨਾ ਮੈਂ ਸਤਿ ਸ੍ਰੀ ਅਕਾਲ ਕਹਿਤਾ। ਉੱਥੇ ਕਹਿ ਕੇ ਮੈਨੂੰ ਫਿਰ ਸਮਝਾਇਆ, ਇੱਕ ਸੱਤ, ਇੱਕ ਸ੍ਰੀ ਤੇ ਇੱਕ ਕਾਲ। ਇਨ ਲਫ਼ਜ਼ਾਂ ਦੇ ਵਿੱਚ ਜਦੋਂ ਅਸੀਂ ਕਹਿੰਦੇ ਆ, ਜਦੋਂ ਦਿਲ ਤੋਂ ਅਸੀਂ ਕਹਿੰਦੇ ਆ, ਕਿਸੇ ਹੋਰ ਨੂੰ ਮਿਲਦੇ ਆ ਸਤਿ ਸ੍ਰੀ ਅਕਾਲ, ਉਹਨੂੰ ਅਸੀਂ ਵੀ ਘਰ ਬਣਾਉਂਦੇ ਆ। ਜਦੋਂ ਕੋਈ ਭੁੱਖਾ, ਅਸੀਂ ਉਹਨੂੰ ਕੁਝ ਦਿੰਦੇ ਆ, ਆਵਾਜ਼ ਦੇ ਨਾਲ ਹੀ ਮਿਲਦੀ ਹੈ। ਸੋ ਜਿਹੜੀਆਂ ਚੀਜ਼ਾਂ ਗੈਂਪਾ ਨੇ ਲਿਖੀਆਂ, ਸਾਨੂੰ ਸਿਖਾਈਆਂ, ਉਹੀ ਰਹਿੰਦੀਆਂ ਨੇ ਦਿਲ ਦੇ ਨਾਲ। ਹੁਣ ਜਦੋਂ ਮੈਂ ਸਤਿ ਸ੍ਰੀ ਅਕਾਲ ਕਹਿੰਦੀ ਆ, ਉਹ ਏਦਾਂ ਬਸ ਏਦਾਂ ਨਹੀਂ ਕਹਿੰਦੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਨੂੰ ਮੈਂ ਕਿਹਾ ਹੋਇਆ ਹੈ, ਤੁਹਾਨੂੰ ਪਤਾ ਹੈ ਕਿ ਮੈਂ ਕਿੱਦਾਂ ਕਹਿੰਦੀ ਆ। ਹੁਣ ਜਦੋਂ ਮੈਂ ਪਿੱਛੇ ਦੇਖਦੀ, ਉਹਨਾਂ ਤੋਂ ਹੀ ਸਿੱਖੀ ਆ ਮੈਂ ਗੱਲ, ਪਰ ਜਦੋਂ ਮੈਂ ਉੱਥੇ ਸੀ, it didn't it didn't sit, I didn't know ਕਿ ਆ ਜਿਹੜੀਆਂ ਗੱਲਾਂ ਨੇ, ਜਿੱਦਾਂ ਅਸੀਂ ਕਿਸੇ ਹੋਰ ਨੂੰ ਮਿਲਦੇ ਆ, ਉਹੀ ਦਿਲ ਦੇ ਵਿੱਚ ਹੈ। ਜਦੋਂ ਮੈਂ ਉਹ ਪਹਿਲਾ ਬੁਰਕੀ ਆਪਣੇ ਆਪ ਖਾਧੀ ਹੈ, ਜਦੋਂ ਪੌੜੀਆਂ ਆਪਣੇ ਆਪ ਗਈਆਂ, ਜਦੋਂ ਅਸੀਂ ਜਾ ਕੇ ਤੁਰ ਕੇ ਬਾਈਕ ਦੇ ਟਾਇਰ ਫੁਲਾ ਕੇ ਵਾਪਸ ਆਉਂਦੇ ਸੀ, ਗੈਂਪਾ ਹੀ ਸਾਨੂੰ ਦੇਖਦੇ ਸੀ, ਮਮ ਡੈਡ ਤਾਂ ਕੰਮ ਤੇ ਚਲੇ ਜਾਂਦੇ ਸੀ। ਸੋ ਜਿਹੜੇ ਅਸੀਂ ਬੱਚੇ ਆ, ਉਹ ਵੀ ਕੱਲ੍ਹ ਦੇ ਆ, ਰਾਈਟ? ਹੁਣ ਅਸੀਂ ਇਕੱਲੇ ਨਹੀਂ ਹੈਗੇ, ਜਿਹੜੇ ਸਾਰੇ ਸਾਰੇ ਰਾਈਟਰ, ਅਸੀਂ ਵੀ ਉਹੀ ਹਾਂ। So that is what we take and ਉਹਦੇ ਨਾਲ ਹੀ ਅਸੀਂ ਚੱਲਾਂਗੇ ਕਿ ਹਾਂਜੀ, ਚਲੇ ਤਾਂ ਗਏ, ਪਰ ਦਿਲ ਦੇ ਵਿੱਚ ਹੈਗੇ ਨੇ। ਤੇ ਜਿੱਦਾਂ ਉਹ ਮਿਲਦੇ ਸੀ, ਜੱਫੀ ਪਾਉਂਦੇ ਸੀ, ਅਸੀਂ ਹੁਣ ਅਸੀਂ ਅੱਗੇ ਹੀ ਕਰ ਸਕਦੇ ਉਹਨਾਂ ਦੇ ਪਿਆਰ ਦੇ ਨਾਲ, ਕਿਉਂਕਿ ਅਸੀਂ ਪਤ- ਸਾਨੂੰ ਪਤਾ ਹੈ ਕਿ ਉਹ ਕਿੰਨਾ ਪਿਆਰ ਕਰਦੇ ਨੇ। ਸੋ ਅਗੇਨ, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ। ਕਦੀ ਬਣਦਾ ਹੈ ਕਿ ਹਾਂਜੀ, ਬਣਦਾ ਹੈ ਜਾਣ ਦੀ, ਪਰ ਜਿਹੜਾ ਪਿਆਰ ਸਾਨੂੰ ਵੀ ਮਿਲਦਾ ਹੈ ਤੇ ਅਸੀਂ ਤੁਹਾਡੇ ਨਾਲ ਵੀ ਅਸੀਂ ਦੇ ਸਕਦੇ ਹਾਂ। Thank you, thank you so much for coming. Really, really appreciate it.